ਦੋਸਤੋ, ਤੁਹਾਡਾ ਸਵਾਗਤ ਕਰਦੇ ਹਾਂ ਵਲੌਗ 'ਚ। ਯਾਤਰਾ ਕਰਨ ਲੱਗੇ ਹਾਂ ਸ੍ਰੀ ਮੁਕਤਸਰ ਸਾਹਿਬ ਦੀ। ਸਾਰੇ ਸੱਜਣ ਪਹੁੰਚ ਚੁੱਕੇ ਆ। ਇਹਨਾਂ 'ਚੋਂ ਕਈ ਮਿੱਤਰ ਹੈਗੇ ਜਿਨ੍ਹਾਂ ਨੇ ਨਹੀਂ ਜਾਣਾ। ਇਹ ਯਾਤਰਾ ਸ਼ੁਰੂ ਕਰਨ ਲੱਗੇ ਆ, ਮੁੰਡੇ ਸਾਰੇ ਪਹੁੰਚ ਚੁੱਕੇ ਆ ਤੇ ਇੱਧਰੋਂ ਵੀਰ ਸੱਜਣ ਆਉਣ ਡਏ ਸਾਡੇ। ਅੱਗੇ ਜਾ ਕੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਆ ਫੇਰ ਤੋਂ।
ਲਓ ਜੀ, ਗੱਦੇ ਆਖਿਆ ਵੀ ਗੱਦੇ ਰੱਖ ਲਈਏ ਟਰਾਲੇ ਤੇ।
ਗੱਦੇ ਬੁੜਕ ਬੁੜਕ
ਗੱਦੇ, ਹਾਂ, ਗੱਦਿਆਂ ਨੇ ਬਣਨੀ ਗੱਲ। ਦਰੀਆਂ ਵੇਖੋ, ਲੈ ਲਓ। ਆ ਦਰੀ ਫੜੋ ਓਏ, ਦਰੀ ਫੜੋ। ਲਓ ਜੀ, ਦਰੀਆਂ ਦੁਰੀਆਂ, ਇੱਕ ਵਾਰੀ ਗੱਦੇ ਰੱਖਦੇ ਆ ਟਰਾਲੇ ਤੇ, ਫੇਰ ਬਣਨੀ ਗੱਲ ਕਿਉਂਕਿ ਲਓ ਜੀ, ਵੇਖੋ ਵਿਊ ਚਾਹੀਦਾ। ਤਾਇਆ ਜੀ ਆਪਣੇ ਵਿੱਚ ਬੈਠੇ।
ਉਹ ਦਰੀ ਇੱਕ ਬੜੀ ਆ।
ਹਾਂਜੀ। ਲਓ ਜੀ, ਰਵਾਨਗੀ ਕਰਤੀ ਆਪਾਂ ਤੇ ਮਿਲਦੇ ਤੁਹਾਨੂੰ ਫਿਰ ਉੱਥੇ। ਲਓ ਜੀ, ਵੇਖੋ ਆਪਣੇ ਪਿੰਡ ਦੇ ਨੌਜਵਾਨ ਸਾਰੇ ਮਹਾਰਾਜ ਘਰੇ ਦਰਸ਼ਨ ਦੀਦਾਰੇ ਕਰਨ ਚੱਲੇ ਆ। ਬਾਕੀ ਮਿਲਦੇ ਰਵਾਂਗੇ ਤੁਹਾਨੂੰ ਰਾਹ 'ਚ, ਨਵੀਂ ਅਪਡੇਟ ਥੋੜ੍ਹੀ ਥੋੜ੍ਹੀ ਦਿੰਦੇ ਰਵਾਂਗੇ।
ਲਓ ਬਈ ਮਿੱਤਰੋ, ਆਪਣਾ ਯਾਤਰਾ ਦਾ ਪਹਿਲਾ ਪੜਾਅ ਆ ਗਿਆ ਹੈ।
ਸਟੇ, ਸਟੇ।
ਹਾਂ, ਆਪਾਂ ਗਰਮ ਜਲ ਛਕ ਰਹੇ ਆਂ ਸੰਗਤਾਂ ਨੂੰ। ਚਾਵਾਂ ਛਕ ਕੇ ਵਾਹਿਗੁਰੂ, ਚਾਵਾਂ ਛਕ ਕੇ। ਇਹ ਆਪ ਹੀ ਸੇਵਾ ਕਰਨੀ ਪੈਣ ਡਈ ਏ ਚੋਬਰਾਂ ਨੂੰ। ਬਾਬੇ ਕਹਿੰਦੇ ਸਾਡੇ ਕੋਲ ਵਰਤਾਵੇ ਨਹੀਂ ਹੈਗੇ। ਗਰਮ ਜਲ ਛਕੋ ਕਰੀ ਵੇ ਮੁੰਡਾ ਚੋਬਰ ਵੇ ਬਦਾਨੇ ਛਕਦਾ ਨਾਲ। ਅਜੇ ਘਰਿਆਲਾ ਨਹੀਂ ਲੰਘੇ ਤੇ ਚੋਬਰਾਂ ਨੇ ਟਿਕਟ ਡੱਕ ਵੀ ਦਿੱਤਾ ਵਾ। ਕਹਿੰਦੇ ਪੜਾਅ ਨਹੀਂ ਕੋਈ ਛੱਡਣਾ, ਕਹਿੰਦੇ ਪੜਾਅ ਇੱਕ ਨਹੀਂ ਛੱਡਣਾ, ਇੱਕ ਪੜਾਅ ਨਹੀਂ ਛੱਡਣਾ। ਵੇ ਉਹ ਵੇ ਚੋਬਰ ਉੱਥੇ ਖਲੋਤੇ ਆ। ਇੱਧਰ ਆ, ਨਾਲ ਹੀ ਅੱਗਾਂ ਸੇਕਣ ਡਏ ਆ। ਆਹੋ। ਛਕੋ ਚਾਵਾਂ ਸਿੰਘੋ, ਛਕੋ। ਵੇਖ ਕਿੱਡੇ ਖੁਸ਼ ਹੋਏ ਵੇ ਚਾਹ ਪੀ ਕੇ ਮੁੰਡੇ। ਮੁੰਡੇ ਪੀ ਕੇ ਚਾਹ ਖਿੜੇ ਹੀ ਹੁਣ। ਵੇਖ ਕਿੱਡੇ ਖੁਸ਼, ਵੇਖ ਕਿੱਡਾ ਵੇ ਹਰਮਨ ਵੇਖ ਖਿੜਿਆ ਹੀ ਹੋਏ ਚਾਹ ਹੋਏ। ਸਾਡਾ ਸੋਨੂ ਵੀਰ ਵੀ ਪਹੁੰਚ ਚੁੱਕਿਆ ਵਾ, ਜਿਹਦੀ ਸਾਨੂੰ ਆਸ ਨਹੀਂ ਵੀ ਇਹ ਆਊਗਾ।
ਹਾਂ, ਆਹੋ, ਚਾਚੇ ਨੇ ਪਿੱਛੇ ਆ।
ਚਾਚੂ ਤਾਇਆ ਜੀ ਅੰਦਰ ਹੀ।
ਆ ਤਿੰਨ ਤਿੰਨ ਕੱਪ ਚੋਬਰਾਂ ਪੀ ਲਏ, ਚੌਥੇ ਨੂੰ ਫੇਰ ਤਿਆਰੀ ਕਰ ਲਈ ਆ।
ਚਾਹ ਪੀ ਲਈ ਆ।
ਕਾਕਾ ਚਾਹ ਪੀਣ ਡਿਆ, ਕਾਕਾ ਚਾਹ ਪੀਣ ਡਿਆ ਕਾਕਾ।
ਇਹਦੀ ਫੋਟੋ ਖਿੱਚਦੇ ਮੁੰਡੇ ਦੀ।
ਕਿਹਦੀ?
ਖਿੱਚ ਯਾਰ ਸੋਨੂ ਦੀ ਵੀਡੀਓ ਬਣਾ।
ਹਾਂ, ਮੁੰਡਾ ਕਹਿਣ ਡਿਆ ਫੋਟੋ ਖਿੱਚਣੀ ਆ। ਸਟੇਟਸ ਲਾਉਣਾ ਮੁੰਡਾ ਕਹਿੰਦਾ। ਹਾਂ, ਲਓ ਵੀ ਮਿੱਤਰੋ, ਇਹ ਤੇਲ ਪਾਣੀ ਹੁਣ ਮੁੰਡੇ ਪਾਉਣ ਡਏ ਆ, ਲਾ ਲਾ ਕੇ ਟੈਂਕੀ ਫੁੱਲ ਕਰਨ ਡਏ ਆ। ਆ ਕਾਕਾ ਕੈਸ਼ੀਅਰ ਸਾਡਾ।
ਕਾਕੇ।
ਇਹ ਮੁੰਡੇ ਅੱਗੇ ਬਹਿਣ ਤੋਂ ਲੜਨ ਡਏ ਆ ਤੇ ਇੱਕ ਦੂਜੇ ਦੇ, ਆਹੋ। ਨਹੀਂ, ਉਸੇ ਤੇ ਕੀਤੀਆਂ। ਮੁੰਡੇ ਅੱਗੇ ਬਹਿਣ ਤੋਂ ਲੜੀ ਜਾਂਦੇ ਆ ਤੇ ਮੈਂ ਬਹਿਣਾ, ਮੈਂ ਬਹਿਣਾ। ਕਰਤੀਆਂ ਵਾ।